ਦੇਖੋ ਵੀ ਕਦੇ ਤੁਸੀਂ ਕਦੇ ਵਪਾਰੀਆਂ ਨੂੰ ਧਰਨਾ ਲਾਉਂਦੇ ਦੇਖਿਆ? ਹੋਰ ਕਿਸੇ ਵੀ ਕਾਰਪੋਰੇਟ ਨੂੰ ਧਰਨਾ ਲਾਉਂਦੇ ਦੇਖਿਆ? ਅਗਰ ਕਿਸਾਨ ਨੂੰ ਆਪਣਾ ਮਾਲਿਆ ਪੂਰਾ ਨਹੀਂ ਮਿਲ ਰਿਹਾ, ਕਿਸਾਨ ਜੋ ਬੀਜ ਰਿਹਾ, ਉਗਾ ਰਿਹਾ, ਕਿਸਾਨ ਨੂੰ ਤੁਸੀਂ ਅੰਨਦਾਤਾ ਮੰਨਦੇ ਹੋ ਦੇਸ਼ ਦਾ। ਅੰਨਦਾਤਾ ਅਗਰ ਸੜਕਾਂ 'ਤੇ ਬੈਠਾ ਤਾਂ ਉਹਦੇ ਬਾਰੇ ਉਹਨੂੰ ਸਰਕਾਰ ਨੂੰ ਸੁਣਨਾ ਚਾਹੀਦਾ। ਇਨਸਾਨ ਅਗਰ ਨਵੇਂ ਕੱਪੜੇ ਪਾ ਲਏ ਤਾਂ ਉਹਦੇ ਨਾਲ ਅੰਦਰਲੇ ਜਿਹੜੇ ਲੁਕੇ ਉਹਦੇ ਬਦਮਾਸ਼ੀ ਹੁੰਦੀ ਹੈ ਨਾ ਉਹਦੇ ਅੰਦਰ, ਜਿਹੜੀ ਪਹਿਲਾਂ ਕਰਦੇ ਰਹੇ ਨੇ, ਉਹ ਉਹਦਾ ਕਿਰਦਾਰ ਉਹਦਾ ਸਾਫ਼ ਨਹੀਂ ਹੁੰਦਾ ਨਵੇਂ ਲਿਬਾਸ ਪਾਉਣ ਨਾਲ। ਸੋ ਕਿਤੇ ਨਾ ਕਿਤੇ ਉਹ ਸਰਕਾਰਾਂ ਜਿਹੜੀਆਂ ਜਿਵੇਂ BJP ਹੈ, ਕਾਂਗਰਸ ਹੈ, ਭਾਵੇਂ ਕੋਈ ਵੀ ਪਾਰਟੀ ਰਹੀ ਹੈ, ਉਹਨਾਂ ਨੇ ਜੋ ਲੋਕਾਂ ਦੇ ਨਾਲ ਕੀਤਾ ਲੋਕ ਜਾਣਦੇ ਨੇ, ਔਰ ਜੋ ਸਰਕਾਰ ਆਮ ਆਦਮੀ ਪਾਰਟੀ ਨੇ ਕੀਤਾ ਉਹ ਵੀ ਲੋਕ ਜਾਣਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਜਿਵੇਂ ਕਿ ਇਲੈਕਸ਼ਨ ਨੇੜੇ ਆ ਰਹੇ ਨੇ ਤੇ ਗੱਲ ਕਰੀਏ ਤਾਂ ਚੋਣ ਜਾਬਤਾ ਵੀ ਲੱਗ ਚੁੱਕਿਆ ਹੈ, ਤੇ ਕਿਸਾਨਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਅੱਜ ਵੀ ਕਿਸਾਨ ਮੋਰਚਿਆਂ ਤੇ ਬੈਠੇ ਨੇ, ਧਰਨਿਆਂ ਦੇ ਉੱਤੇ ਬੈਠੇ ਨੇ। ਇਸ ਤਰ੍ਹਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੀਨੀਅਰ ਵਕੀਲ, ਕਿਸਾਨ ਆਗੂ, ਲੇਖਕ ਪ੍ਰਭਜੀਤ ਪਾਲ ਸਿੰਘ ਜੀ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਸਰ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ।
ਤੇ ਸਰ, ਜਿਵੇਂ ਕਿ ਗੱਲ ਕਰੀਏ ਚੋਣ ਜਾਬਤਾ ਵੀ ਲੱਗ ਗਿਆ, ਇਲੈਕਸ਼ਨ ਵੀ ਨੇੜੇ ਆ ਰਹੇ ਨੇ ਤੇ ਕਿਸਾਨ ਹੁਣ ਵੀ ਧਰਨਿਆਂ ਦੇ ਉੱਤੇ ਬੈਠੇ ਨੇ, ਇਹਨਾਂ ਦਾ ਮੇਨ ਮੁੱਦਾ ਕੀ ਹੈ?
ਦੇਖੋ, ਕਿਸਾਨ ਬੜੇ ਲੰਬੇ ਸਮੇਂ ਤੋਂ ਸੜਕਾਂ 'ਤੇ ਬੈਠੇ ਨੇ। ਤੁਸੀਂ ਇੱਕ ਗੱਲ ਦੇਖੋ ਵੀ ਕਦੇ ਤੁਸੀਂ ਕਦੇ ਵਪਾਰੀਆਂ ਨੂੰ ਧਰਨਾ ਲਾਉਂਦੇ ਦੇਖਿਆ? ਹੋਰ ਕਿਸੇ ਵੀ ਕਾਰਪੋਰੇਟ ਨੂੰ ਧਰਨਾ ਲਾਉਂਦੇ ਦੇਖਿਆ? ਅਗਰ ਕਿਸਾਨ ਨੂੰ ਆਪਣਾ ਮਾਲਿਆ ਪੂਰਾ ਨਹੀਂ ਮਿਲ ਰਿਹਾ, ਕਿਸਾਨ ਜੋ ਬੀਜ ਰਿਹਾ, ਉਗਾ ਰਿਹਾ, ਕਿਸਾਨ ਨੂੰ ਤੁਸੀਂ ਅੰਨਦਾਤਾ ਮੰਨਦੇ ਹੋ ਦੇਸ਼ ਦਾ। ਅੰਨਦਾਤਾ ਅਗਰ ਸੜਕਾਂ 'ਤੇ ਬੈਠਾ ਤਾਂ ਉਹਦੇ ਬਾਰੇ ਉਹਨੂੰ ਸਰਕਾਰ ਨੂੰ ਸੁਣਨਾ ਚਾਹੀਦਾ। ਤੁਸੀਂ ਵੋਟਾਂ ਪਾ ਕੇ ਸਰਕਾਰ ਨੂੰ ਅਸੀਂ ਚੁਣਦੇ ਹਾਂ ਅਤੇ ਆਪਣੇ ਮਸਲੇ ਸਰਕਾਰ ਕੋਲ ਲੈ ਕੇ ਜਾਂਦੇ ਹਾਂ। ਦੇਖੋ, ਸਾਡੀ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਆਵਾਮ ਦੀ ਗੱਲ ਸੁਣਨ, ਔਰ ਆਵਾਮ ਨੇ ਆਪਣੇ ਆਵਾਮ ਦੇ ਰਾਈਟਸ ਨੇ, ਉਹਨਾਂ ਨੇ ਜਾਣਾ ਹੀ ਜਾਣਾ ਆਪਣੀਆਂ ਸਰਕਾਰਾਂ ਦੇ ਕੋਲ ਵੀ ਸਾਡੇ ਮੁੱਦੇ ਨੇ, ਇਹ ਹੱਲ ਕੀਤੇ ਜਾਣ, ਅਸੀਂ ਤੁਹਾਨੂੰ ਜਿਤਾਇਆ। ਜਦੋਂ ਸਰਕਾਰਾਂ ਗੱਲ ਸੁਣਨ ਲਈ ਤਿਆਰ ਨਾ ਹੋਣ, ਆਪਣੇ ਦੇਸ਼ ਦੀ ਆਵਾਮ ਤੁਹਾਡੇ ਕੋਲ ਆ ਰਹੀ ਹੈ ਗੱਲ ਸੁਣਾਉਣ ਲਈ ਅਤੇ ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣ ਰਹੇ, ਸੋ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਸਾਡੇ ਦੇਸ਼ ਦੇ ਸੰਵਿਧਾਨ ਅਤੇ ਲੋਕਤੰਤਰ ਦਾ ਘਾਣ ਹੈ। ਇੱਕ ਗੱਲ ਹੈ, ਜਦੋਂ ਇਹੀ ਕਿਸਾਨ, ਭਾਵੇਂ ਉਹ ਕਰੋਨਾ ਦਾ ਟਾਈਮ ਹੋਵੇ, ਭਾਵੇਂ ਕਿਸੇ ਤਰ੍ਹਾਂ ਦੀ ਵੀ ਆਫਤ ਆਈ ਹੋਵੇ, ਜਦੋਂ ਅਸੀਂ ਲੰਗਰ ਲਾਉਂਦੇ ਹਾਂ ਉਦੋਂ ਤਾਂ ਅਸੀਂ ਬਹੁਤ ਚੰਗੇ ਹੁੰਦੇ ਹਾਂ, ਅਤੇ ਜਦੋਂ ਅਸੀਂ ਆਪਣੇ ਹੱਕ ਮੰਗਦੇ ਹਾਂ ਸਰਕਾਰ ਕੋਲੋਂ ਜਾ ਕੇ, ਉਦੋਂ ਅਸੀਂ ਵੱਖਵਾਦੀ, ਅੱਤਵਾਦੀ ਬਣ ਜਾਂਦੇ ਹਾਂ, ਔਰ ਇਹ ਸਾਨੂੰ ਸੜਕਾਂ 'ਤੇ ਬੈਠਣ ਲਈ ਮਜਬੂਰ ਕੀਤਾ ਜਾਂਦਾ। ਅਗਰ ਸਰਕਾਰ ਸਾਨੂੰ ਬੁਲਾ ਕੇ ਸਾਡੇ ਮਸਲੇ ਹੱਲ ਕਰਦੀ, ਸਾਨੂੰ ਸੜਕਾਂ 'ਤੇ ਬੈਠਣ ਦੀ ਲੋੜ ਕੀ ਹੈ? ਔਰ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ, ਦੇਖੋ, ਸਰਕਾਰ ਸਾਡੀ ਮੰਗ ਹੈ ਬਹੁਤ ਵੱਡੀ ਕਿ ਸਾਨੂੰ MSP ਦਿੱਤੀ ਜਾਵੇ, ਮਿਨੀਮਮ ਸਪੋਰਟਸ ਪ੍ਰਾਈਸ 'ਤੇ ਸਾਡੀ ਫਸਲ ਨੂੰ ਖਰੀਦਿਆ ਜਾਵੇ, ਔਰ ਜਿਹੜੀ ਸਵਾਮੀਨਾਥਨ ਰਿਪੋਰਟ ਜਿਹੜੀ ਕਿ ਸਰਕਾਰ ਨੇ ਲਾਗੂ ਕੀਤੀ ਔਰ ਉਸ ਨੂੰ ਬਿਲਕੁਲ ਇਨ ਬਿਨ ਲਾਗੂ ਕਰਕੇ ਉਸ ਮੁਤਾਬਕ ਸਾਨੂੰ C250 ਦੇ ਫਾਰਮੂਲੇ ਮੁਤਾਬਕ ਕਿਸਾਨਾਂ ਨੂੰ ਰੇਟ ਦਿੱਤੇ ਜਾਣ, ਤਾਂ ਕਿ ਕਿਸਾਨ ਜੋ ਪੂਰੇ ਦੇਸ਼ ਦਾ ਢਿੱਡ ਭਰਦਾ, ਉਹਨੂੰ ਆਪਣਾ ਪਰਿਵਾਰ ਵੀ ਪਾਲਣਾ ਸੌਖਾ ਹੋਵੇ ਅਤੇ ਉਹਨੂੰ ਜੋ ਉਹ 'ਚੋਂ ਮੁਨਾਫਾ ਵੀ ਆਵੇ, ਅਤੇ ਤਾਂ ਕਿ ਕਿਸਾਨ ਮੁਨਾਫੇ 'ਚ ਜਾਵੇ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ ਉਹ ਕਿਸਾਨੀ 'ਤੇ ਨਿਰਭਰ ਕਰਦਾ।
ਕਿਸਾਨੀ ਦੇ ਮੁਨਾਫੇ ਦੇ ਮੁਤਾਬਕ ਹੀ ਸਾਡੇ ਦੇਸ਼ ਦੀ ਇਕਨੋਮਿਕ ਦੇਖੀ ਜਾਂਦੀ ਹੈ ਤੇ ਅਗਰ ਕਿਸਾਨ ਪ੍ਰਫੁੱਲਿਤ ਹੋਏਗਾ ਤਾਂ ਹੀ ਸਾਡਾ ਦੇਸ਼ ਪ੍ਰਫੁੱਲਿਤ ਹੋਏਗਾ ਔਰ ਕਿਸਾਨ ਨੂੰ ਧਰਨੇ ਲਾਉਣ ਲਈ ਮਜਬੂਰ ਕੀਤਾ ਜਾਂਦਾ ਹੈ। ਅਸੀਂ ਤਾਂ ਕਹਿੰਦੇ ਹਾਂ ਤੁਸੀਂ ਸਵਾਮੀਨਾਥਨ ਰਿਪੋਰਟ ਮੁਤਾਬਕ ਸਾਨੂੰ ਸਾਡੀਆਂ ਫਸਲਾਂ ਦਾ ਰੇਟ ਤੈਅ ਕੀਤਾ ਜਾਵੇ ਤੇ ਉਸ ਮੁਤਾਬਕ ਸਾਨੂੰ ਮੁੱਲ ਮਿਲੇ, ਅਸੀਂ ਆਪਣੇ ਘਰੇ ਬੈਠੀਏ ਜੀ।
ਤੇ ਸਰ, ਜਿਵੇਂ ਕਿ ਚਲੋ ਹੁਣ ਤਾਂ ਚੋਣ ਜਾਬਤਾ ਲੱਗ ਚੁੱਕਿਆ ਹੈ ਨਾ ਜੀ, ਤੇ ਫਿਰ ਹੁਣ ਕਿਸਾਨ ਜਿਵੇਂ ਕਿ ਹਲੇ ਵੀ ਧਰਨਿਆਂ ਦੇ ਉੱਤੇ ਨੇ, ਵੀ ਇਹਨਾਂ ਦਾ ਚੋਣ ਜਾਬਤਾ ਲੱਗਣ ਤੋਂ ਬਾਅਦ ਵੀ ਹੁਣ ਕੀ ਹੱਲ ਹੈ?
ਦੇਖੋ, ਜਦੋਂ ਅੰਦੋਲਨ ਸਟਾਰਟ ਹੋਇਆ ਤਾਂ ਇਹ ਮੈਂ ਕਹਾਂ ਕਿ ਇਹ ਪੂਰੇ ਕਿਸਾਨ, ਜਿਵੇਂ ਪਹਿਲਾਂ SKM ਨੇ ਅੰਦੋਲਨ ਕੀਤਾ ਸੀ, ਇਹ ਪੂਰੇ SKM ਨੇ ਅੰਦੋਲਨ ਨਹੀਂ ਕੀਤਾ। SKM ਦੇ ਵਿੱਚ 500 ਪਲੱਸ ਜਥੇਬੰਦੀਆਂ ਨੇ, ਇਹ 17 ਜਥੇਬੰਦੀਆਂ ਨੇ ਅੰਦੋਲਨ ਕੀਤਾ ਔਰ ਅਸੀਂ ਸ਼ਾਬਾਸ਼ੀ ਦਿੰਦੇ ਹਾਂ ਵੀ ਕੁਛ ਇਹਨਾਂ ਨੇ ਪਹਿਲ ਕੀਤੀ ਔਰ ਅੰਦੋਲਨ ਕੀਤਾ। ਪਰ ਜਦੋਂ ਅੰਦੋਲਨ ਕਰਕੇ ਜਿਵੇਂ SKM ਦਾ ਕਹਿਣਾ ਵੀ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ, ਚਲੋ ਇਹ ਵਧਾਈ ਦੇ ਪਾਤਰ ਨੇ, ਇਹਨਾਂ ਨੇ ਸ਼ੁਰੂ ਕੀਤਾ, ਪਰ ਸਰਕਾਰ ਦੀ ਬੜੀ ਵੱਡੀ ਨਲਾਇਕੀ ਸੀ ਇਹਨੂੰ ਰੋਕਣਾ, ਕਿਉਂਕਿ ਮੰਗਾਂ ਉਹੀ ਨੇ ਜਿਹੜੀਆਂ ਸਾਰੇ ਇੰਡੀਆ ਦੇ ਕਿਸਾਨਾਂ ਦੀਆਂ ਨੇ। ਸੋ ਇਹਨਾਂ ਨੂੰ ਉੱਥੇ ਆ ਕੇ ਗੱਲ ਸੁਣਨੀ ਚਾਹੀਦੀ ਸੀ ਔਰ ਮੋਰਚਾ ਉੱਥੇ ਦੇਖੋ ਸਟਾਰਟ ਹੋ ਚੁੱਕਿਆ। ਇੱਕ ਵਾਰੀ ਜਦੋਂ ਯੁੱਧ ਛਿੜ ਚੁੱਕਾ ਹੋਵੇ, ਉਹਦੇ 'ਚ ਵਾਪਸ ਨਹੀਂ ਆਇਆ ਜਾਂਦਾ। ਸੋ ਕਿਸਾਨ ਨੇ ਕੱਲ੍ਹ ਵੀ ਜਾ ਕੇ ਧਰਨੇ 'ਤੇ ਬੈਠਣਾ। ਸੋ ਉਹ ਕਿਸਾਨ ਤਾਂ ਰਹਿੰਦਾ ਹੀ ਖੇਤਾਂ ਦੇ ਵਿੱਚ ਹੈ, ਧੁੱਪ ਛਾਂ ਉਹਦੇ ਵਾਸਤੇ ਬਹੁਤ ਵੱਡੀ ਗੱਲ ਨਹੀਂ ਹੈਗੀ। ਕਿਸਾਨ ਅੰਦੋਲਨ ਸਟਾਰਟ ਕਰ ਚੁੱਕੇ ਨੇ ਔਰ ਸਿਰੜ ਨੇ ਔਰ ਦ੍ਰਿੜ ਨੇ ਇਸ ਗੱਲ ਲਈ ਵੀ ਅਸੀਂ ਆਪਣੀਆਂ ਮੰਗਾਂ ਵਾਪਸ ਕਰਾਉਣੀਆਂ ਨੇ। ਉਹਨਾਂ ਨੂੰ ਇਲੈਕਸ਼ਨ ਨਾਲ ਕੋਈ ਮਤਲਬ ਨਹੀਂ, ਇਲੈਕਸ਼ਨ ਹੋ ਜਾਏਗੀ, ਸਰਕਾਰਾਂ ਬਦਲ ਜਾਣਗੀਆਂ, ਸਰਕਾਰਾਂ ਇਹੀ ਰਹਿਣਗੀਆਂ। ਕਿਸਾਨਾਂ ਨੇ ਆਪਣੀ ਮੰਗ ਮਨਾਉਣ ਲਈ ਆਪਣੀ ਸਰਕਾਰਾਂ ਕੋਲ ਜਾਣਾ ਹੀ ਜਾਣਾ। ਉਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾਣਾ ਚਾਹੀਦਾ ਸੀ ਪਹਿਲਾਂ ਹੀ, ਨਹੀਂ ਤਾਂ ਜਲਦ ਤੋਂ ਜਲਦ ਇਹ ਇਹਨਾਂ ਦੇ ਮਸਲਿਆਂ ਦੇ ਬਾਅਦ 'ਚ ਵੀ ਹੱਲ ਹੋ ਕੇ ਇਹਨਾਂ ਨੂੰ ਘਰ ਵਾਪਸੀ ਹੋਣੀ ਚਾਹੀਦੀ ਹੈ। ਤੁਹਾਡੇ ਦੇਸ਼ ਦੀ ਆਵਾਮ ਹੈ, ਤੁਹਾਡੇ ਦੇਸ਼ ਦੀ ਜਨਤਾ, ਇਹਨਾਂ ਨੇ ਹੀ ਵੋਟਾਂ ਪਾ ਕੇ ਤੁਹਾਨੂੰ ਤਾਜ 'ਤੇ ਬਿਠਾਇਆ। ਸੋ ਕਿਸਾਨ ਅਸੀਂ ਤਾਂ ਜੇਕਰ ਲੀਗਲੀ ਤੌਰ 'ਤੇ ਰਾਏ ਦਈਏ ਤਾਂ ਅਸੀਂ ਚਾਹੁੰਦੇ ਸੀ ਵੀ ਸਾਰੇ ਇਕੱਠੇ ਹੋ ਕੇ ਲੜਿਆ ਜਾਵੇ ਔਰ SKM ਨੇ ਪਹਿਲ ਕੀਤੀ ਵੀ ਹੈ। SKM ਨੇ ਕਿਸਾਨ ਮਜ਼ਦੂਰ ਸੰਘ ਤੇ SKM ਗੈਰ ਰਾਜਨੀਤਿਕ ਨੂੰ ਇੱਕ ਲੈਟਰ ਵੀ ਭੇਜੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਮੋਰਚੇ 'ਤੇ ਚੱਲੀਏ ਔਰ ਇਹਦੇ ਸੰਬੰਧੀ ਮੀਟਿੰਗਾਂ ਵੀ ਚੱਲ ਰਹੀਆਂ ਨੇ। ਅੱਗੇ ਜੋ ਰੂਪ ਰੇਖਾ ਹੋਏਗੀ ਉਹ ਸਾਰੇ ਬੈਠ ਕੇ ਤੁਹਾਨੂੰ ਪ੍ਰੈਸ 'ਚ ਸਭ ਤੋਂ ਪਹਿਲਾਂ ਹੀ ਦੱਸੀ ਜਾਏਗੀ ਕਿਸਾਨਾਂ ਵੱਲੋਂ।
ਤੇ ਸਰ, ਜੇ ਆਪਾਂ ਗੱਲ ਕਰੀਏ ਤਾਂ ਕਿ ਜਿਵੇਂ ਇਲੈਕਸ਼ਨ MP ਦੇ ਵੀ ਇਲੈਕਸ਼ਨ ਆ ਰਹੇ ਨੇ ਤੇ ਜਿਵੇਂ ਕਿ BJP ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਤੁਹਾਨੂੰ ਕੀ ਲੱਗਦਾ ਕਿਸਾਨ ਜੋ ਕਿੰਨੀ ਕੁ ਸਪੋਰਟ ਦੇ ਵਿੱਚ ਹੋਣਗੇ?
ਦੇਖੋ, ਪੰਜਾਬ ਸਰਕਾਰ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਕਿਸਾਨੀ ਪੱਖ ਦੇ ਵਿੱਚ ਹੈ। ਦੇਖੋ, ਜਿਹੜੇ ਕਿ ਦਹਾਕਿਆਂ ਤੋਂ ਪਾਣੀ ਬੰਦ ਸੀ, ਨਹਿਰੀ ਪਾਣੀ, ਟੇਲਾਂ ਬੰਦ ਸੀ, CM Bhagwant Mann ਨੇ ਉਹ ਟੇਲਾਂ ਚਾਲੂ ਕਰਵਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਔਰ ਅਗਲੇ ਸਾਲ ਤੋਂ ਮੇਰੇ ਖਿਆਲ 'ਚ ਸਾਨੂੰ ਟਿਊਬਵੈੱਲ ਬੰਦ ਕਰਕੇ ਸਾਰਾ ਨਹਿਰੀ ਪਾਣੀ ਖੇਤਾਂ ਦੇ ਵਿੱਚ 100% ਲੱਗਣਾ ਸ਼ੁਰੂ ਹੋ ਜਾਏਗਾ।
ਔਰ ਜਿਵੇਂ ਕਿ ਮੁਹੱਲਾ ਕਲੀਨਿਕ ਨੇ, ਘਰ ਘਰ ਰਾਸ਼ਨ ਜਾ ਰਿਹਾ ਔਰ ਮੁਹੱਲਾ ਕਲੀਨਿਕ ਦੇ ਵਿੱਚ 180 ਟੈਸਟ ਫ੍ਰੀ ਨੇ ਔਰ 40 ਤਰ੍ਹਾਂ ਦੀਆਂ ਦਵਾਈਆਂ ਮਿਲ ਰਹੀਆਂ ਨੇ। ਜਿਵੇਂ 44 ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਜਿਹਦੇ 'ਚ ਪੁਰਾਣੀਆਂ ਸਰਕਾਰਾਂ ਦੇ ਇਹੋ ਜਿਹੇ ਪਰਫੋਰਮੇ ਸੀ ਕਿ ਲੋਕ ਬਿਨਾਂ ਮਤਲਬ ਤੋਂ ਖੱਜਲ ਹੁੰਦੇ ਸੀ, ਉਹ ਪਰਫੋਰਮੇ ਸਸਤੇ ਸਹੀ ਕਰਕੇ ਔਰ ਲੋਕਾਂ ਨੂੰ ਘਰ ਘਰ ਇਹ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਇਹ 44 ਸੇਵਾਵਾਂ ਜਿਹੜੀਆਂ ਨੇ ਉਹ ਘਰੇ ਬੈਠੇ ਹੀ ਉਹਨੇ ਫਰਦ ਲੈਣੀ ਹੈ ਕਿਸੇ ਨੇ ਤਾਂ ਉਹ ਸਾਰਾ ਕੁਝ ਘਰੇ ਹੀ ਕੀਤਾ ਜਾਂਦਾ। ਜਿਵੇਂ ਖੇਡਾਂ ਨੂੰ ਦੇਖੋ ਪ੍ਰਫੁੱਲਿਤ ਕੀਤਾ, ਸੀਐਮ ਤੀਰਥ ਯਾਤਰਾ ਹਰ ਕਿਤੇ ਲੋਕਾਂ ਨੂੰ ਫ੍ਰੀ ਪਹੁੰਚਾਇਆ ਜਾ ਰਿਹਾ। ਸੋ ਕਿਤੇ ਨਾ ਕਿਤੇ ਬਹੁਤ ਅੱਛੇ ਕਿਰਦਾਰ ਦੇ ਕੈਂਡੀਡੇਟ ਚੁਣ ਕੇ ਹੀ ਦਿੱਤੇ ਜਾ ਰਹੇ ਨੇ ਔਰ ਕਿਸਾਨੀ ਦੇ ਪੱਖ ਦੇ ਨੇ, ਕਿਉਂਕਿ ਮੂੰਗੀ ਦਾਲ ਤੇ ਦੇਖੋ ਸੀਐਮ ਮਾਨ ਨੇ ਕਿਹਾ ਵੀ ਅਸੀਂ ਸਬਸਿਡੀ ਦੇਵਾਂਗੇ 7500 ਰੁਪਏ, ਮੈਂ ਕਿਹਾ ਮੂੰਗੀ ਚੱਕੀ ਇਹਨਾਂ ਨੇ, ਗੰਨੇ ਦਾ ਰੇਟ ਵਧਾਤਾ। ਸੋ ਕਿਸਾਨੀ ਮਸਲਿਆਂ ਤੇ ਹਮੇਸ਼ਾ ਨਾਲ ਰਹੇ ਔਰ ਕਿਸਾਨ ਮੇਰੇ ਖਿਆਲ 'ਚ ਸਰਕਾਰ ਦਾ ਸਾਥ ਦੇਣਗੇ ਵੀ। ਇਨਸਾਨ ਅਗਰ ਨਵੇਂ ਕੱਪੜੇ ਪਾ ਲਏ ਤਾਂ ਉਹਦੇ ਨਾਲ ਅੰਦਰਲੇ ਜਿਹੜੇ ਲੁਕੇ ਉਹਦੇ ਬਦਮਾਸ਼ੀ ਹੁੰਦੀ ਹੈ ਨਾ ਉਹਦੇ ਅੰਦਰ, ਜਿਹੜੀ ਪਹਿਲਾਂ ਕਰਦੇ ਰਹੇ ਨੇ, ਉਹ ਉਹਦਾ ਕਿਰਦਾਰ ਉਹਦਾ ਸਾਫ਼ ਨਹੀਂ ਹੁੰਦਾ ਨਵੇਂ ਲਿਬਾਸ ਪਾਉਣ ਨਾਲ। ਸੋ ਕਿਤੇ ਨਾ ਕਿਤੇ ਉਹ ਸਰਕਾਰਾਂ ਜਿਹੜੀਆਂ ਜਿਵੇਂ ਬੀਜੇਪੀ ਹੈ, ਕਾਂਗਰਸ ਹੈ, ਭਾਵੇਂ ਕੋਈ ਵੀ ਪਾਰਟੀ ਰਹੀ ਹੈ, ਉਹਨਾਂ ਨੇ ਜੋ ਲੋਕਾਂ ਦੇ ਨਾਲ ਕੀਤਾ ਲੋਕ ਜਾਣਦੇ ਨੇ ਔਰ ਜੋ ਸਰਕਾਰ ਆਮ ਆਦਮੀ ਪਾਰਟੀ ਨੇ ਕੀਤਾ ਉਹ ਵੀ ਲੋਕ ਜਾਣਦੇ ਨੇ। ਲੋਕ ਵਿਚਾਰਦੇ ਨੇ, ਲੋਕ ਸਿਆਣੇ ਨੇ, ਸੂਝਵਾਨ ਨੇ, ਲੋਕ ਆਪਣੇ ਮੁਤਾਬਕ ਆਪਣੇ ਢੰਗ ਨਾਲ ਵੋਟ ਪਾਉਣਗੇ।
ਜੀ। ਤੇ ਸਰ, ਜਿਵੇਂ ਲਾਸਟ ਕੀ ਸਰਕਾਰ ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਕਿਸਾਨਾਂ ਦੇ ਆਗੂ ਹੋ, ਹਨਾ, ਤੇ ਪੰਜਾਬ ਸਰਕਾਰ ਵੱਲੋਂ ਤੁਸੀਂ ਕਿਸਾਨਾਂ ਨੂੰ ਕੀ ਮੈਸੇਜ ਦਿਓਗੇ?
ਦੇਖੋ, ਕਿਸਾਨ ਇਕਜੁੱਟ ਹੋਣ ਔਰ ਸਾਡੀ ਕੋਸ਼ਿਸ਼ ਵੀ ਹੈ ਇਕਜੁੱਟ ਹੋਣ ਦੀ। ਇਹ ਕੋਈ ਛੋਟੀ ਲੜਾਈ ਨਹੀਂ, ਦੇਖੋ ਜਿਹੜੀ ਐਮਐਸਪੀ ਦੀ ਲੜਾਈ ਹੈ, ਕਿਉਂਕਿ ਸਰਕਾਰਾਂ ਕਾਰਪੋਰੇਟ ਦੇ ਅਧੀਨ ਨੇ, ਦੱਬੀਆਂ ਹੋਈਆਂ ਨੇ। ਇਹ ਇਕੱਲੇ ਭਾਰਤ ਦੇ ਵਿੱਚ ਨਹੀਂ, ਰੂਸ, ਫਰਾਂਸ, ਬ੍ਰਿਟੇਨ ਤੁਸੀਂ ਦੇਖਿਆ ਸਾਰੇ ਕਿਤੇ ਇਸ ਟਾਈਮ ਅੰਦੋਲਨ ਚੱਲ ਰਿਹਾ ਔਰ ਆਪਣੇ ਭਾਰਤ ਦਾ ਜਿਹੜਾ ਕਿਸਾਨ ਹੈ ਉਹ ਤਾਂ ਬੜਾ ਸਿਆਣਾ ਔਰ ਪੀਸਫੁਲ ਪ੍ਰੋਟੈਸਟ ਕਰ ਰਿਹਾ। ਤੁਸੀਂ ਬਾਹਰਲੇ ਦੇਸ਼ਾਂ 'ਚ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਅਨਪੀਸਫੁਲ ਚੱਲ ਰਿਹਾ ਸਾਰਾ ਕੁਛ, ਕਿਵੇਂ ਉਹਨਾਂ ਨੇ ਪੂਰੇ ਦੇ ਪੂਰੇ ਸ਼ਹਿਰ ਗੰਦੇ ਕਰ ਦਿੱਤੇ ਨੇ ਕਿਸਾਨਾਂ ਨੇ, ਪਰ ਉੱਥੋਂ ਦੀਆਂ ਸਰਕਾਰਾਂ ਨੇ ਬਿਲਕੁਲ ਰੋਕਿਆ ਨਹੀਂ। ਭਾਵੇਂ ਉਹ ਕਿਸੇ ਮਾਲ ਦੇ ਵਿੱਚ ਗੋਬਰ ਸੁੱਟ ਰਹੇ ਨੇ, ਭਾਵੇਂ ਤੂੜੀ ਖਿਲਾਰ ਰਹੇ ਨੇ, ਜਿੰਨਾ ਮਰਜ਼ੀ ਉਹ ਨੁਕਸਾਨ ਕਰ ਰਹੇ ਨੇ, ਉਹ ਕਹਿੰਦੇ ਵੀ ਇਸ ਲੋਕਤੰਤਰ ਦੇ ਵਿੱਚ ਇਹ ਉਹਨਾਂ ਦਾ ਰਾਈਟ ਹੈ। ਔਰ ਇਸੇ ਸੰਵਿਧਾਨ ਔਰ ਲੋਕਤੰਤਰ ਦੀ ਅਸੀਂ ਹਵਾਲਾ ਦਿੰਦੇ ਹਾਂ ਕਿ ਸਾਨੂੰ ਵੀ ਸੰਵਿਧਾਨ ਹੱਕ ਦਿੰਦਾ ਕਿ ਅਸੀਂ ਆਪਣਾ ਪ੍ਰੋਟੈਸਟ ਕਰ ਸਕਦੇ ਹਾਂ, ਆਪਣੀਆਂ ਮੰਗਾਂ ਲਈ ਜਾ ਸਕਦੇ ਹਾਂ। ਔਰ ਇਸ ਤਰ੍ਹਾਂ ਰੋਕਣਾ ਸੜਕਾਂ ਦੇ ਉੱਤੇ, ਉਹਨਾਂ ਦੇ ਉੱਪਰ ਥੱਲੇ ਕਿੱਲਾਂ ਤੇ ਅਸਮਾਨ 'ਚ ਡਰੋਨ ਤੇ ਸਾਹਮਣੇ ਗੋਲੀਆਂ ਚਲਾ ਕੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਸਰਕਾਰ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਸ਼ੁਭ ਕਰਨ ਦੇ ਗੋਲੀ ਮਾਰੀ, ਉਹਦੇ ਸਬੰਧ 'ਚ ਅਸੀਂ ਕਹਿੰਦੇ ਹਾਂ ਹਰਿਆਣਾ ਪੁਲਿਸ 'ਤੇ ਸਿੱਧੀ FIR ਹੋਣੀ ਚਾਹੀਦੀ ਹੈ, ਉੱਥੋਂ ਦੇ ਗ੍ਰਹਿ ਮੰਤਰੀ ਤੇ CM 'ਤੇ FIR ਹੋਣੀ ਚਾਹੀਦੀ ਸੀ। ਉਹ ਕਿਤੇ ਨਾ ਕਿਤੇ ਬੜਾ ਵੱਡਾ ਲੋਕਤੰਤਰ ਦਾ ਘਾਣ ਹੋ ਰਿਹਾ। ਹਰਿਆਣਾ ਸਰਕਾਰ, ਇਹ ਨੈਸ਼ਨਲ ਹਾਈਵੇ ਹੈ, ਸਟੇਟ ਸਰਕਾਰ ਦਾ ਕੋਈ ਹੱਕ ਨਹੀਂ ਸੀ ਬਣਦਾ ਕਿ ਇੱਥੇ ਨੈਸ਼ਨਲ ਹਾਈਵੇ ਦੇ ਉੱਪਰ ਇਸ ਤਰ੍ਹਾਂ ਕੰਡੀਲੀਆਂ ਤਾਰਾਂ ਔਰ ਪੱਥਰ ਲਾਏ ਜਾਂਦੇ।
ਸਾਡੇ ਰਾਈਟਸ ਸੀ, ਅਸੀਂ ਸਰਕਾਰ ਕੋਲ ਜਾਣਾ। ਦੇਖੋ, ਹਾਈ ਕੋਰਟ ਨੇ ਵੀ ਕਿਹਾ ਵੀ ਇਹਨਾਂ ਨੂੰ ਦਿੱਲੀ ਜਾਣ ਦਿਓ। ਦੇਖੋ, ਸਰਕਾਰਾਂ ਦਾ ਪਰਵਾਹ ਨਹੀਂ ਕੀਤੀ। ਅਸੀਂ ਜਿੱਥੋਂ ਇਕਜੁੱਟ, ਅਸੀਂ ਚਾਹੁੰਦੇ ਹਾਂ ਵੀ ਸਾਰੇ ਕਿਸਾਨ ਇਕੱਠੇ ਹੋ ਕੇ ਸਰਕਾਰ ਕੋਲ ਜਾਈਏ ਔਰ ਮੈਸੇਜ ਮੈਂ ਇਹੀ ਦੇਵਾਂਗਾ ਕਿ ਆਪਾਂ ਇਕਜੁੱਟ ਹੋ ਕੇ, ਦੇਖੋ, ਕਿਸਾਨ ਜਿਹੜਾ ਮੋਰਚਾ ਜਿੱਤਿਆ, ਕਿਸਾਨ ਭੋਲਾ ਭਾਲਾ ਹੋ ਸਕਦਾ, ਪਰ ਸਰਕਾਰ ਨੇ ਇਸ ਕਿਸਾਨ ਨੇ ਇਹ ਦੱਸਤਾ ਵੀ ਅਸੀਂ ਬੇਵਕੂਫ ਨਹੀਂ ਹੈਗੇ, ਕਿਉਂਕਿ ਸਰਕਾਰਾਂ ਸਮਝਦੀਆਂ ਨੇ, ਪਰ ਕਿਸਾਨਾਂ ਨੇ ਜਿਸ ਤਰ੍ਹਾਂ ਵੱਡੇ ਵੱਡੇ ਅਫਸਰਾਂ ਤੇ ਮੋਦੀ ਸਰਕਾਰ ਦੀ ਤੁਸੀਂ ਕਿਸਾਨ ਅੰਦੋਲਨ 'ਚ ਗੋਡਣੀ ਲਵਾਈ, ਉਹਨਾਂ ਨੇ ਸਾਬਤ ਕਰਤਾ ਵੀ ਅਸੀਂ ਇੱਕ ਸੂਝਵਾਨ ਕਿਸਾਨ ਆ ਜਿਹੜੇ ਕਿਸਾਨੀ ਬਾਰੇ ਜਾਣਦੇ ਆ, ਤਾਂ ਹੀ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੂੰ ਵਾਪਸ ਲੈਣੇ ਪਏ। ਮੈਂ ਫਿਰ ਬੇਨਤੀ ਕਰਾਂਗਾ, ਪੂਰੇ ਇੰਡੀਆ ਦੇ ਕਿਸਾਨਾਂ ਨੂੰ ਇੱਕ ਮੰਚ 'ਤੇ ਇਕੱਠੇ ਹੋਣਾ ਪਏਗਾ। ਇਹ ਕੋਈ ਛੋਟੀ ਲੜਾਈ ਨਹੀਂ, ਇਹ ਬਹੁਤ ਵੱਡੀ ਲੜਾਈ ਹੈ। ਆਪਾਂ ਨੂੰ ਇੱਕ ਮੰਚ 'ਤੇ ਆ ਕੇ ਹੀ ਅਸੀਂ MSP ਦੀ ਲੜਾਈ ਹੋਵੇ, ਖੇਤੀ ਨੂੰ ਬਚਾ ਸਕਦੇ ਹਾਂ, ਆਪਣੇ ਜ਼ਮੀਰ ਨੂੰ ਬਚਾ ਸਕਦੇ ਹਾਂ, ਆਪਣੇ ਭਵਿੱਖ ਨੂੰ ਬਚਾ ਸਕਦੇ ਹਾਂ, ਆਪਣੇ ਬੱਚਿਆਂ ਨੂੰ ਬਚਾ ਸਕਦੇ ਹਾਂ, ਆਪਣੀ ਧਰਤੀ ਨੂੰ ਬਚਾ ਸਕਦੇ ਹਾਂ, ਆਪਣੇ ਪਾਣੀ ਨੂੰ ਬਚਾ ਸਕਦੇ ਹਾਂ, ਆਪਣੀਆਂ ਨਸਲਾਂ ਫਸਲਾਂ ਦੀ ਰਾਖੀ ਕਰਨੀ ਤਾਂ ਆਪਾਂ ਨੂੰ ਇੱਕ ਮੰਚ 'ਤੇ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ।
ਜੀ, ਤੇ ਸਰ, ਇਹ ਤਾਂ ਹੋ ਗਈ ਕਿਸਾਨਾਂ ਦੇ ਪੱਖ ਦੀ ਗੱਲ, ਤੇ ਪੰਜਾਬ ਸਰਕਾਰ ਨੂੰ ਤੁਸੀਂ ਕੀ ਕਹੋਗੇ ਕਿ ਕਿਸਾਨਾਂ ਵੱਲੋਂ ਤੁਸੀਂ ਕੀ ਮੰਗ ਕਰਨੀ ਚਾਹੋਗੇ ਉਹਨਾਂ ਲਈ?
ਦੇਖੋ, ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ ਹੈ, ਉਹ ਪਹਿਲਾਂ ਵੀ ਦਿਖ ਰਹੀ ਹੈ। ਇਹ ਜਿਹੜਾ ਮਸਲਾ ਨਾ ਸਾਰਾ, ਇਹ ਕੇਂਦਰ ਸਰਕਾਰ ਨਾਲ ਰਿਲੇਟਡ ਹੈ, ਕਿਉਂਕਿ ਜਿੰਨੇ ਭਾਵ ਤੈਅ ਕਰਨੇ ਨੇ, ਜਿੰਨੇ ਸਟੋਰ ਨੇ, FCI ਨੇ ਖਰੀਦ ਹੈ, ਭਾਵੇਂ ਸ਼ੂਗਰ ਦੀ ਹੈ, ਭਾਵੇਂ ਫਸਲਾਂ ਦੀ ਰੇਟ ਤੈਅ ਕਰਨੇ ਨੇ, ਇਹ ਸਾਰਾ ਕੁਛ ਕੇਂਦਰ ਦੇ ਨਿਰਧਾਰਤ ਹੁੰਦਾ ਅਤੇ ਸਾਡੀ ਲੜਾਈ ਵੀ ਹਮੇਸ਼ਾ ਕੇਂਦਰ ਨਾਲ ਰਹੀ ਹੈ। ਇਹ ਲੜਾਈ ਕਾਹਦੀ ਹੈ? ਤਾਂ ਪਿਓ ਪੁੱਤ ਵਾਲੀ ਗੱਲ ਹੈ। ਜਦੋਂ ਅਸੀਂ ਵੋਟਾਂ ਦੇ ਕੇ ਬਣਾਏ ਨੇ ਤਾਂ ਉਹਨਾਂ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਹੈ ਸਾਡਾ ਕਿਉਂਕਿ ਦੇਖੋ, ਜੀਵਨ ਨੂੰ ਸੋਚਿਆ ਨਹੀਂ ਜਾ ਸਕਦਾ ਅਨਾਜ ਦੇ ਬਿਨਾਂ, ਅਤੇ ਅਨਾਜ ਕਿਸਾਨ ਪੈਦਾ ਕਰਦਾ। ਜਦੋਂ ਇਸ ਬਿਨਾਂ ਜ਼ਿੰਦਗੀ ਨਹੀਂ ਸੋਚੀ ਜਾ ਸਕਦੀ, ਤਾਂ ਜਿਹੜਾ ਉਗਾਉਂਦਾ ਉਹਨੂੰ ਤਾਂ ਹੀ ਆਪਾਂ ਅੰਨਦਾਤਾ ਕਹਿੰਦੇ ਹਾਂ। ਭਗਵਾਨ ਤੋਂ ਬਾਅਦ ਕਿਸਾਨ ਨੂੰ ਅੰਨਦਾਤਾ ਤਾਂ ਹੀ ਕਿਹਾ ਜਾਂਦਾ ਕਿਉਂਕਿ ਭੋਜਨ ਪੈਦਾ ਕਰਦਾ। ਸਵੇਰੇ ਜਦੋਂ ਅਸੀਂ ਉੱਠਦੇ ਹਾਂ, ਸਵੇਰੇ ਉੱਠਣ ਸਾਰ ਅਗਰ ਚਾਹ ਵੀ ਪੀਂਦੇ ਹਾਂ ਤਾਂ ਉਹਦੇ 'ਚ ਪੱਤੀ ਹੋਈ, ਖੰਡ ਹੋਈ, ਦੁੱਧ ਹੋਈ ਜਾਂ ਬ੍ਰੈਡ, ਜੈਮ, ਹਰ ਚੀਜ਼ ਕਿਸਾਨ ਪੈਦਾ ਕਰਦਾ ਔਰ ਸਵੇਰ ਤੋਂ ਲੈ ਕੇ ਰਾਤ ਤੱਕ ਇਨਸਾਨ ਦੇ ਜੀਵਨ ਲਈ ਬਹੁਤ ਜ਼ਰੂਰੀ ਹੈ ਭੋਜਨ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ। ਪੰਜਾਬ ਸਰਕਾਰ ਤਾਂ ਨਾਲ ਚੱਲ ਰਹੇ ਹੈ। ਮੈਂ ਕਹਿੰਦਾ ਹਰੇਕ ਸਟੇਟ ਸਰਕਾਰ ਨੂੰ ਕਿਸਾਨਾਂ ਦੇ ਨਾਲ ਬੈਠ ਕੇ ਕਿਸਾਨਾਂ ਦੇ ਮੁੱਦਿਆਂ ਨੂੰ ਸੈਂਟਰ ਸਰਕਾਰ ਤੋਂ ਹੱਲ ਕਰਵਾਉਣਾ ਚਾਹੀਦਾ। ਉਹ ਵਿਧਾਨ ਸਭਾ ਦੇ ਵਿੱਚ ਮਤੇ ਪਾਉਣੇ ਚਾਹੀਦੇ ਨੇ ਕਿਸਾਨਾਂ ਦੀ ਗੱਲ ਸੁਣ ਕੇ। ਹਰੇਕ ਸਟੇਟ ਦੇ ਅਲੱਗ-ਅਲੱਗ ਖੇਤੀ ਹੈ, ਹਰੇਕ ਸਟੇਟ 'ਚ ਕਿਤੇ ਨਾਰੀਅਲ ਪੈਦਾ ਹੁੰਦਾ, ਕਿਤੇ ਖੰਡ, ਕੁਛ ਗੰਨਾ ਪੈਦਾ ਹੁੰਦਾ, ਕਿਤੇ ਪੰਜਾਬ ਦੇ ਵਿੱਚ ਹਰ ਫਸਲ ਹੁੰਦੀ ਹੈ। ਸੋ ਹਰੇਕ ਸਾਰੀਆਂ ਸਟੇਟਾਂ ਨੂੰ ਆਪਣੇ ਆਪਣੇ ਸਟੇਟ ਦੇ ਕਿਸਾਨ ਨਾਲ ਬੈਠ ਕੇ ਉਹ ਕੇਂਦਰ ਸਰਕਾਰ ਤੋਂ ਖੁਦ ਮੰਗਾਂ ਮਨਵਾਉਣੀਆਂ ਚਾਹੀਦੀਆਂ ਨੇ, ਤਾਂ ਹੀ ਭਵਿੱਖ ਆਪਣਾ ਸਵਾਰ ਸਕਦੇ ਹਾਂ ਆਪਾਂ। ਮੈਂ ਬੇਨਤੀ ਕਰਾਂਗਾ ਕਿ ਕਿਸਾਨਾਂ ਦੀ ਗੱਲ ਸਟੇਟਾਂ ਨੂੰ ਵੀ ਸੁਣਨੀ ਚਾਹੀਦੀ ਹੈ ਅਤੇ ਸੈਂਟਰ ਸਰਕਾਰ ਨੂੰ ਵੀ ਸੁਣਨੀ ਚਾਹੀਦੀ ਹੈ, ਜੋ ਸਾਡਾ ਕਲਚਰ ਹੈ ਹਿੰਦੁਸਤਾਨ ਦਾ।
ਸੋ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।